ਇਹ ਆ ਮਿਹਨਤਾਂ ਹਰਜੀਤ ਕੌਰ ਦੀਆਂ। ਹਰਜੀਤੀ, ਕੀ ਹਾਲ ਹੈ? Good morning. ਤੇ ਮੈਂ ਕਿਹੜਾ ਚੱਕ ਕੇ ਲੈ ਚਲਾ ਘਿਓ ਉਹ ਤੇ।
ਤੇਰੇ ਵਰਗੇ ਦਾ ਕੀ ਪਤਾ ਵਾ?
ਚੱਕ ਕੇ ਦਰਖਤ ਤੁਸੀਂ ਘਿਓ ਹੀ ਨਹੀਂ ਵੇਖਿਆ, ਘਿਓ 'ਚ ਹੀ ਪਲੇ ਸਾਰੀ ਉਮਰ ਤੁਸੀਂ।
ਘਿਓ 'ਚ ਪਲੇ?
ਤੁਸੀਂ ਨਹੀਂ ਵੇਖੀਆਂ ਮੱਝਾਂ, ਤੁਸੀਂ ਸਾਰਾ ਉਮਰ ਆਪਦੇ ਭਰਾਵਾਂ ਘਰੇ ਮੱਝ ਨਹੀਂ ਵੇਖੀ। ਗੱਲਾਂ ਕਰਦੀ ਇੱਥੇ ਆਣ ਕੇ ਤੂੰ ਚਾਰ।
ਮੱਝਾਂ ਘਰੇ ਪਿਓ ਦੇ ਹੀ ਹੁੰਦੀਆਂ ਸੀ।
ਗਵਾਂਢੀਆਂ ਘਰੇ ਵੇਖ ਕੇ ਫੋਟੋ ਖਿੱਚ ਕੇ ਪਾ ਦੇਣੀ ਕਿ ਸਾਡੀਆਂ ਹੀ ਆ।
ਚੱਪਿਆਂ ਤੇ।
ਆ ਤੇਰੇ ਵਰਗਾ ਪਤਾ ਤੇਰੇ ਕੀ।
ਦੁੱਧ ਦਾ ਖੋਆ ਮਾਰ ਕੇ ਚੱਪਿਆਂ ਨਾਲ ਹੀ ਖਾ ਜਾਂਦੇ ਸਾਂ।
ਹਾਂ, ਚੱਪਿਆਂ ਨਾਲ ਮਣ ਮਣ ਦੁੱਧ ਦਾ ਆਪੇ ਹੀ ਪਾਣੀ ਵਾਲਾ ਦੁੱਧ ਸੀ, ਨਿਕਲਦਾ ਹੀ ਅੱਧਾ ਕਿਲੋ ਸੀ। ਸੱਤ ਭੈਣ ਭਰਾ ਸੀ ਤੇ ਚੁੰਡੀ ਚੁੰਡੀ ਨਹੀਂ ਆਉਂਦੀ ਸੀ। ਨਿਰਾ ਪਾਣੀ ਪਾ ਪਾ ਦੁੱਧ ਵੇਚੇ ਤੁਸੀਂ।
ਅਸੀਂ ਨੀ ਵੇਚੇ।
ਗੱਲਾਂ ਹਾਂ। ਉਹ ਬੱਸ ਕਰਿਆ ਕਰ।
ਵਾਧੂ ਦੁੱਧ ਤੇ ਐਸ਼ ਕੀਤੀ।
ਆ ਐਸ਼, ਦੁੱਧ ਤੇ ਐਸ਼ ਕੀਤੀ, ਆਪ ਤਾਂ ਨਹੀਂ ਕੀਤੀ, ਆਪ ਤਾਂ ਮਿਹਨਤ ਡੱਕਾ ਤੋੜਿਆ ਨਹੀਂ। ਪਿਓ ਦੇ ਸਿਰ ਤੇ ਹੀ।
ਦੁੱਧ ਆਉਂਦਾ ਸੀ।
ਪਿਓ ਦੇ ਸਿਰ ਤੇ ਹੀ ਵੇਲੀਆਂ ਖਾਧੀਆਂ, ਪਿਓ ਦੇ ਸਿਰ ਤੇ ਹੀ, ਪਿਓ ਦੇ ਸਿਰ ਤੇ ਹੀ ਵੇਲੀਆਂ ਖਾਧੀਆਂ ਨਾ।
ਤੇ ਤੂੰ ਵੀ ਮਾਂ ਦੇ ਸਿਰ ਤੇ ਹੀ ਖਾਂਦਾ ਪਿਆ।
ਖਾਨਾ ਪਿਆ, ਮੇਰਾ ਤਾਂ ਹੱਕ ਬਣਦਾ।
ਆਹੋ, ਤੇ ਫਿਰ ਸਾਡਾ ਵੀ ਹੱਕ ਬਣਦਾ ਸੀ ਪਿਓ ਦੇ ਸਿਰ ਤੇ ਖਾਣ ਦਾ।
ਵੇਲੀਆਂ।
ਵੱਡਾ ਚਾਦਰ ਨਾ ਬਣ ਮੇਰੇ।